ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ punjabi kahaniya channel ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ ਤੇ ਸਾਡੇ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ ਤੇ ਕਮੈਂਟ ਵਿੱਚ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੀਆਂ ਇਹ ਕਹਾਣੀਆਂ ਕਿਵੇਂ ਦੀਆਂ ਲੱਗਦੀਆਂ ਨੇ। ਤੇ ਆਓ ਜੀ ਸ਼ੁਰੂ ਕਰਦੇ ਹਾਂ ਅੱਜ ਦੀ ਇੱਕ ਹੋਰ ਪਿਆਰੀ ਜਿਹੀ ਕਹਾਣੀ, ਜੋ ਕਿ ਦੋ ਆਲਸੀ ਦੋਸਤਾਂ ਦੀ ਕਹਾਣੀ ਹੈ। ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਦੋ ਦੋਸਤ ਰਹਿੰਦੇ ਸਨ। ਉਹਨਾਂ ਦੇ ਨਾਮ ਸੀ ਗੁਰਮੀਤ ਤੇ ਜਗਦੀਪ। ਦੋਵੇਂ ਹੀ ਬਚਪਨ ਦੇ ਇਕੱਠੇ ਸਕੂਲ ਜਾਂਦੇ, ਇਕੱਠੇ ਖੇਡਦੇ, ਇਕੱਠੇ ਹੀ ਪਿੰਡ ਦੀਆਂ ਗਲੀਆਂ ਵਿੱਚ ਘੁੰਮਦੇ ਸਨ। ਦੋਸਤੀ ਇੰਨੀ ਗਹਿਰੀ ਸੀ ਕਿ ਪਿੰਡ ਦੇ ਲੋਕ ਕਹਿੰਦੇ ਸੀ ਕਿ ਇਹ ਦੋਵੇਂ ਤਾਂ ਜਿਵੇਂ ਇੱਕੋ ਹੀ ਸਿੱਕੇ ਦੇ ਦੋ ਪਾਸੇ ਨੇ। ਪਰ ਇਹ ਗੱਲ ਜੋ ਦੋਵੇਂ ਸਾਂਝੀ ਕਰਦੇ ਸੀ, ਉਹ ਸੀ ਆਲਸਤਾ। ਦੋਵੇਂ ਹੀ ਬਹੁਤ ਆਲਸੀ ਸਨ। ਉਹਨਾਂ ਦਾ ਪਿੰਡ ਤਾਂ ਬਹੁਤ ਸੋਹਣਾ ਸੀ। ਖੇਤਾਂ ਵਿੱਚ ਹਰੇ ਭਰੇ ਕਣਕਾਂ ਦੀਆਂ ਫਸਲਾਂ, ਗਲੀਆਂ ਵਿੱਚ ਬੱਚਿਆਂ ਦੀਆਂ ਖੇਡਾਂ, ਬਜ਼ੁਰਗ ਚੌਪਾਲ ਵਿੱਚ ਹੱਸਾਂ ਗੱਲਾਂ ਕਰਦੇ, ਕੁੜੀਆਂ ਵਾਹੁਣ ਲਈ ਟੋਏ ਤੇ ਜਾਂਦੀਆਂ, ਹਰ ਪਾਸੇ ਜੀਵਨ ਦੀ ਰੌਣਕ ਸੀ। ਪਰ ਪਿੰਡ ਵਿੱਚ ਇੱਕ ਇੱਕ ਘਰ ਦਾ ਹਰ ਮੈਂਬਰ ਕਿਸੇ ਨਾ ਕਿਸੇ ਕੰਮ ਵਿੱਚ ਰੁੱਝਿਆ ਰਹਿੰਦਾ ਸੀ। ਜਿਵੇਂ ਸਵੇਰੇ ਸੂਰਜ ਚੜ੍ਹਦਾ ਹੀ ਕੋਈ ਖੇਤਾਂ ਵੱਲ ਚੱਲ ਪੈਂਦਾ, ਕੋਈ ਦੁਕਾਨ ਵੱਲ ਚੱਲ ਪੈਂਦਾ, ਕੋਈ ਰੋਟੀਆਂ ਬਣਾਉਂਦਾ। ਪਰ ਜਗਦੀਪ ਤੇ ਗੁਰਮੀਤ, ਉਹਨਾਂ ਦੀ ਰੂਟੀਨ ਕੁਝ ਹੋਰ ਹੀ ਸੀ। ਦੋਵੇਂ ਸਵੇਰੇ ਸੂਰਜ ਉੱਗਣ ਤੋਂ ਬਾਅਦ ਵੀ ਉੱਠਦੇ, ਹਰ ਰੋਜ਼ ਉੱਠਣ ਤੋਂ ਬਾਅਦ ਵੀ ਦੁਬਾਰਾ ਫੇਰ ਪੈ ਜਾਂਦੇ, ਨਾ ਕੋਈ ਕੰਮ ਦੀ ਫਿਕਰ ਕਰਦੇ ਸੀ। ਜਦੋਂ ਹੋਰ ਲੋਕ ਖੇਤਾਂ ਵਿੱਚ ਪਸੀਨਾ ਬਹਾ ਰਹੇ ਹੁੰਦੇ ਤਾਂ ਇਹ ਦੋਵੇਂ ਅਜੇ ਵੀ ਰਜ਼ਾਈ ਵਿੱਚ ਮੂੰਹ ਲੁਕਾਈ ਪਏ ਰਹਿੰਦੇ। ਉਹਨਾਂ ਨੂੰ ਨਾ ਕਿਸੇ ਕੰਮ ਦੀ ਚਿੰਤਾ ਸੀ ਤੇ ਨਾ ਹੀ ਆਪਣੇ ਭਵਿੱਖ ਦੀ ਚਿੰਤਾ ਸੀ। ਇੱਕ ਵਾਰ ਜਗਦੀਪ ਦੀ ਮਾਂ ਨੇ ਉਸ ਨੂੰ ਕਿਹਾ, "ਪੁੱਤ ਉੱਠ ਜਾ, ਸੂਰਜ ਸਿਰ ਤੇ ਆ ਗਿਆ ਏ, ਤੇਰੇ ਤਾਂ ਅਜੇ ਅੱਖਾਂ ਨਹੀਂ ਖੁੱਲ੍ਹੀਆਂ। ਖੇਤਾਂ ਵਿੱਚ ਕੰਮ ਕਰ, ਘਰ ਵਿੱਚ ਮਦਦ ਕਰਾ। ਵੇਖ ਤੇਰੀ ਉਮਰ ਦੇ ਹਰ ਮੁੰਡੇ ਕਿੰਨੇ ਜ਼ਿੰਮੇਵਾਰ ਬਣ ਗਏ ਨੇ।" ਤਾਂ ਜਗਦੀਪ ਨੇ ਹੱਸ ਕੇ ਕਿਹਾ, "ਮਾਂ, ਚਿੰਤਾ ਨਾ ਕਰ, ਅਸੀਂ ਵੀ ਇੱਕ ਦਿਨ ਵੱਡੇ ਕੰਮ ਕਰਾਂਗੇ। ਹੁਣੇ ਤਾਂ ਜ਼ਿੰਦਗੀ ਦਾ ਆਨੰਦ ਲੈਣ ਦਾ ਸਮਾਂ।" ਇਸੇ ਤਰ੍ਹਾਂ ਗੁਰਮੀਤ ਦੇ ਪਿਤਾ ਨੂੰ ਵੀ ਉਹ ਅਕਸਰ ਡਾਂਟਦੇ, "ਵੇ ਗੁਰਮੀਤਾ, ਕਦੇ ਖੇਤਾਂ ਵਿੱਚ ਵੀ ਕੰਮ ਕਰ ਲਿਆ ਕਰ, ਤੈਨੂੰ ਪਤਾ ਆਲਸੀ ਬੰਦੇ ਦੀ ਕੋਈ ਇੱਜ਼ਤ ਨਹੀਂ ਹੁੰਦੀ, ਪਿੰਡ ਵਿੱਚ ਹਰ ਕੋਈ ਤੇਰੇ ਤੇ ਹੱਸਦਾ।" ਪਰ ਗੁਰਮੀਤ ਦੀ ਆਦਤ ਸੀ ਟਾਲ ਮਟੋਲ ਕਰਨ ਦੀ। ਉਹ ਕਹਿੰਦਾ, "ਬਾਪੂ ਜੀ, ਅੱਜ ਤਾਂ ਮੇਰਾ ਮਨ ਨਹੀਂ, ਕੱਲ੍ਹ ਨੂੰ ਮੈਂ ਪੱਕਾ ਚਲਾ ਜਾਵਾਂਗਾ ਤੁਹਾਡੇ ਨਾਲ ਖੇਤਾਂ ਵਿੱਚ।" ਪਰ ਉਹ ਕੱਲ੍ਹ ਕਦੇ ਨਹੀਂ ਸੀ ਆਉਂਦੀ। ਕੱਲ੍ਹ ਨੂੰ ਉਹ ਹੋਰ ਬਹਾਨਾ ਬਣਾ ਦਿੰਦਾ। ਹੌਲੀ-ਹੌਲੀ ਪਿੰਡ ਦੇ ਲੋਕਾਂ ਨੇ ਦੋਵਾਂ ਨੂੰ ਆਲਸੀ ਜੋੜਾ ਕਹਿਣਾ ਸ਼ੁਰੂ ਕਰ ਦਿੱਤਾ। ਜਦੋਂ ਵੀ ਦੋਵੇਂ ਗਲੀ ਵਿੱਚੋਂ ਲੰਘਦੇ ਤਾਂ ਬੱਚੇ ਹੱਸ ਕੇ ਆਵਾਜ਼ਾਂ ਮਾਰਦੇ, "ਉਹ ਵੇਖੋ, ਆਲਸੀ ਆ ਗਏ ਨੇ।"
ਉਹ ਵੇਖੋ, ਵਿਹਲੜ ਆ ਗਏ ਨੇ। ਬਜ਼ੁਰਗ ਵੀ ਚੌਪਾਲ ਵਿੱਚ ਕਹਿੰਦੇ, ਇਹ ਦੋਵੇਂ ਤਾਂ ਜ਼ਿੰਦਗੀ ਬਰਬਾਦ ਕਰ ਲੈਣਗੇ, ਇਹੋ ਜਿਹੇ ਆਲਸੀ ਰਹੇ ਤਾਂ ਕਿਸੇ ਦੇ ਕੰਮ ਨਹੀਂ ਰਹਿਣਗੇ। ਪਰ ਦੋਸਤਾਂ ਨੂੰ ਇਸ ਗੱਲ ਦੀ ਕੋਈ ਪਰਵਾਹ ਨਹੀਂ ਸੀ। ਉਹਨਾਂ ਨੂੰ ਆਪਣੀ ਆਲਸਤਾ ਵਿੱਚ ਹੀ ਮਜ਼ਾ ਆਉਂਦਾ ਸੀ। ਇੱਕ ਵਾਰ ਪਿੰਡ ਵਿੱਚ ਮੇਲਾ ਲੱਗਿਆ। ਹਰ ਕੋਈ ਮੇਲੇ ਵਿੱਚ ਜਾਣ ਲਈ ਤਿਆਰੀ ਕਰ ਰਿਹਾ ਸੀ। ਲੋਕ ਸਵੇਰੇ ਹੀ ਨਵੇਂ ਕੱਪੜੇ ਪਾ ਕੇ ਖੱਚਰਾਂ ਤੇ ਬੈਲ ਗੱਡੀਆਂ ਤੇ ਸਵਾਰ ਹੋ ਕੇ ਮੇਲੇ ਨੂੰ ਚਲੇ ਗਏ। ਗੁਰਮੀਤ ਤੇ ਜਗਦੀਪ ਨੇ ਵੀ ਜਾਣਾ ਸੀ, ਪਰ ਉਹਨਾਂ ਨੇ ਸੋਚਿਆ, ਸਵੇਰੇ ਜਾਣ ਦਾ ਕੀ ਫਾਇਦਾ, ਚਲੋ ਥੋੜਾ ਸੌਂ ਲੈਂਦੇ ਆਂ, ਫਿਰ ਆਰਾਮ ਨਾਲ ਮੇਲੇ ਚੱਲਾਂਗੇ। ਦੋਵੇਂ ਸੌਂਦੇ ਰਹਿ ਗਏ। ਜਦੋਂ ਉੱਠੇ ਤਾਂ ਮੇਲਾ ਹੀ ਖਤਮ ਹੋ ਗਿਆ। ਨਾ ਉਹਨਾਂ ਨੂੰ ਝੂਲੇ ਮਿਲੇ, ਨਾ ਖਾਣ ਪੀਣ ਦਾ ਮਜ਼ਾ ਆਇਆ। ਵਾਪਸ ਆ ਕੇ ਦੋਵੇਂ ਸੋਚਦੇ ਰਹੇ ਕਿ ਕਿੰਨਾ ਵਧੀਆ ਸੀ ਜੇ ਅਸੀਂ ਮੇਲੇ ਤੇ ਸਮੇਂ ਸਿਰ ਪਹੁੰਚ ਜਾਂਦੇ, ਅਸੀਂ ਵੀ ਝੂਲੇ ਲੈਂਦੇ, ਅਸੀਂ ਵੀ ਖਾਣਾ ਪੀਣਾ ਕਰਦੇ। ਪਰ ਇਹ ਵੀ ਉਹਨਾਂ ਨੂੰ ਸਬਕ ਨਾ ਲੱਗਿਆ। ਇੱਕ ਹੋਰ ਵਾਰ ਦੋਵਾਂ ਨੇ ਸੋਚਿਆ ਕਿ ਅਸੀਂ ਮਿਲ ਕੇ ਇੱਕ ਛੋਟੀ ਜਿਹੀ ਦੁਕਾਨ ਖੋਲ੍ਹਦੇ ਹਾਂ, ਕਿਰਾਏ ਦਾ ਸਮਾਨ ਵੇਚਾਂਗੇ, ਪਿੰਡ ਵਿੱਚ ਚੰਗੀ ਆਮਦਨ ਵੀ ਹੋ ਜਾਇਆ ਕਰੇਗੀ। ਉਹਨਾਂ ਨੇ ਇੱਕ ਦੁਕਾਨ ਲਈ ਕਮਰਾ ਲੱਭ ਲਿਆ, ਪਰ ਜਦੋਂ ਸਮਾਨ ਖਰੀਦਣ ਦਾ ਸਮਾਂ ਆਇਆ ਤਾਂ ਦੋਵਾਂ ਨੂੰ ਆਲਸ ਪੈ ਗਿਆ। ਗੁਰਮੀਤ ਕਹਿੰਦਾ ਤੂੰ ਜਾ, ਜਗਦੀਪ ਕਹਿੰਦਾ ਤੂੰ ਜਾ। ਇਸ ਤਰ੍ਹਾਂ ਦੋਵੇਂ ਇੱਕ ਦੂਜੇ ਨੂੰ ਕਰਦੇ ਰਹੇ। ਉਹ ਇੱਕ ਦੂਜੇ ਨੂੰ ਕਹਿੰਦੇ ਰਹੇ, ਅੱਜ ਮੇਰਾ ਸਿਰ ਦਰਦ ਹੈ, ਤੂੰ ਚਲਾ ਜਾ। ਉਹ ਕਹਿੰਦਾ ਤੂੰ ਚਲਾ ਜਾ। ਇਸ ਤਰ੍ਹਾਂ ਉਹਨਾਂ ਦੋਨਾਂ ਨੇ ਕੋਈ ਕੰਮ ਨਾ ਕੀਤਾ। ਅੰਤ ਵਿੱਚ ਨਾ ਕੋਈ ਦੁਕਾਨ ਬਣੀ ਤੇ ਨਾ ਹੀ ਕੋਈ ਸੁਪਨਾ ਪੂਰਾ ਹੋਇਆ। ਇੱਕ ਦਿਨ ਦੋਵੇਂ ਦਰਿਆ ਦੇ ਕਿਨਾਰੇ ਬੈਠੇ ਧੁੱਪ ਸੇਕ ਰਹੇ ਸੀ। ਗੁਰਮੀਤ ਨੇ ਕਿਹਾ, ਜਗਦੀਪ, ਲੋਕ ਕਹਿੰਦੇ ਨੇ ਅਸੀਂ ਬਹੁਤ ਆਲਸੀ ਹਾਂ, ਕੀ ਤੈਨੂੰ ਲੱਗਦਾਗਾ ਕਿ ਸਾਨੂੰ ਕੁਝ ਕਰਨਾ ਚਾਹੀਦਾ? ਜਗਦੀਪ ਹੱਸ ਕੇ ਬੋਲਿਆ, ਹਾਂ, ਕਰਨਾ ਤਾਂ ਚਾਹੀਦਾ, ਪਰ ਜਦੋਂ ਮਨ ਕਰੇ। ਹੁਣੇ ਤਾਂ ਆਰਾਮ ਕਰਦੇ ਹਾਂ, ਜ਼ਿੰਦਗੀ ਛੋਟੀ ਹੈ, ਮਿਹਨਤ ਕਰਕੇ ਕੀ ਲੈਣਾ। ਦੋਵਾਂ ਨੇ ਫਿਰ ਨੀਂਦ ਦੀਆਂ ਅੱਖਾਂ ਮਲੀਆਂ ਤੇ ਘਾਹ ਉੱਤੇ ਲੇਟ ਗਏ। ਦੋਸਤਾਂ ਦੇ ਪਰਿਵਾਰ ਚਿੰਤਾ ਵਿੱਚ ਡੁੱਬੇ ਰਹਿੰਦੇ। ਉਹ ਸੋਚਦੇ ਕਿ ਜੇ ਦੋਵੇਂ ਕੁਝ ਨਾ ਕਰਿਆ ਤਾਂ ਇਹਨਾਂ ਦਾ ਭਵਿੱਖ ਕਿਵੇਂ ਬਣੇਗਾ। ਉਹਨਾਂ ਦੇ ਨਾਲ ਦਾ ਹਰ ਇੱਕ ਬੱਚਾ ਪੜ੍ਹ ਲਿਖ ਕੇ ਕੁਝ ਨਾ ਕੁਝ ਕਰ ਰਿਹਾ, ਆਪਣੇ ਪਰਿਵਾਰ ਦੀ ਮਦਦ ਕਰ ਰਿਹਾ। ਜਗਦੀਪ ਦੀ ਮਾਂ ਰਾਤ ਨੂੰ ਅਕਸਰ ਰੋਂਦੀ ਤੇ ਕਹਿੰਦੀ, ਹੇ ਵਾਹਿਗੁਰੂ, ਮੇਰੇ ਪੁੱਤ ਨੂੰ ਸਮਝ ਬਖਸ਼। ਗੁਰਮੀਤ ਦਾ ਬਾਪੂ ਵੀ ਗੁੱਸੇ ਵਿੱਚ ਕਹਿੰਦਾ, ਜੇ ਤੂੰ ਕਦੇ ਕੰਮ ਨਾ ਕੀਤਾ ਤਾਂ ਤੈਨੂੰ ਮੈਂ ਆਪਣੀ ਜਾਇਦਾਦ ਵਿੱਚੋਂ ਕੁਝ ਨਹੀਂ ਦੇਣਾ। ਪਰ ਦੋਵਾਂ ਦੀ ਜ਼ਿੰਦਗੀ ਆਪਣੇ ਹੀ ਰੰਗ ਵਿੱਚ ਰੰਗੀ ਪਈ ਸੀ। ਇਹ ਸਮਾਂ ਉਹ ਸੀ ਜਦੋਂ ਉਹਨਾਂ ਦੀ ਆਲਸਤਾ ਛੋਟੀਆਂ-ਛੋਟੀਆਂ ਗੱਲਾਂ ਤੱਕ ਸੀਮਤ ਸੀ, ਪਰ ਹੌਲੀ-ਹੌਲੀ ਇਹ ਆਦਤ ਉਹਨਾਂ ਦੀ ਜ਼ਿੰਦਗੀ ਵਿੱਚ ਵੱਡੀਆਂ ਮੁਸ਼ਕਲਾਂ ਲਿਆਉਣ ਵਾਲੀ ਸੀ। ਪਰ ਇਸ ਗੱਲ ਦੀ ਉਹਨਾਂ ਨੂੰ ਕੋਈ ਵੀ ਫਿਕਰ ਨਹੀਂ ਸੀ। ਉਹ ਤਾਂ ਆਪਣੀ ਜ਼ਿੰਦਗੀ ਦਾ ਆਨੰਦ ਲੈ ਰਹੇ ਸਨ। ਗੁਰਮੀਤ ਦੇ ਘਰ ਕੋਲ ਛੋਟਾ ਜਿਹਾ ਇੱਕ ਖੇਤ ਸੀ। ਉਸ ਦਾ ਪਿਤਾ ਉਮੀਦ ਕਰਦਾ ਸੀ ਕਿ ਪੁੱਤ ਵੱਡਾ ਹੋ ਕੇ ਖੇਤੀ ਕਰੇਗਾ, ਉਸ ਦੀ ਖੇਤੀ ਵਿੱਚ ਮਦਦ ਕਰੇਗਾ। ਇੱਕ ਵਾਰ ਤਾਂ ਉਸਨੇ ਗੁਰਮੀਤ ਨੂੰ ਕਿਹਾ, ਬੇ ਪੁੱਤ, ਅੱਜ ਤੈਨੂੰ ਖੇਤ ਵਿੱਚ ਜਾਣਾ ਪਵੇਗਾ।
ਝੋਨੇ ਦੀ ਬਿਜਾਈ ਦਾ ਸਮਾਂ ਏ, ਜੇ ਬੀਜ ਨਾ ਪਾਇਆ ਤਾਂ ਫਸਲ ਨਹੀਂ ਹੋਵੇਗੀ। ਗੁਰਮੀਤ ਨੇ ਹੌਲੀ ਜਿਹੀ ਆਵਾਜ਼ ਵਿੱਚ ਕਿਹਾ, ਬਾਪੂ ਜੀ, ਅੱਜ ਤਾਂ ਬਹੁਤ ਗਰਮੀ ਹੈ, ਮੈਂ ਕੱਲ੍ਹ ਸਵੇਰੇ ਪਾ ਦੇਵਾਂਗਾ। ਬਾਪੂ ਨੇ ਕਿਹਾ, ਕੱਲ੍ਹ ਦਾ ਇੰਤਜ਼ਾਰ ਕੀਤਾ ਤਾਂ ਪਾਣੀ ਘੱਟ ਹੋ ਜਾਵੇਗਾ, ਖੇਤ ਸੁੱਕ ਜਾਣਗੇ। ਪਰ ਗੁਰਮੀਤ ਨੇ ਸੁਣਿਆ ਹੀ ਨਹੀਂ। ਦੂਜੇ ਦਿਨ ਉਹ ਮੁੜ ਸੌਂ ਗਿਆ। ਇਸੇ ਤਰ੍ਹਾਂ ਦਿਨ ਲੰਘਦੇ ਗਏ। ਆਖਰਕਾਰ ਬੀਜ ਬੀਜਣ ਦਾ ਸਮਾਂ ਲੰਘ ਗਿਆ। ਜਦੋਂ ਖੇਤ ਸੁੱਕੇ ਤਾਂ ਪਿਤਾ ਦਾ ਦਿਲ ਟੁੱਟ ਗਿਆ। ਉਹ ਗੁੱਸੇ ਨਾਲ ਕਹਿੰਦਾ, ਮੇਰੇ ਪੁੱਤ ਨੇ ਤਾਂ ਮੇਰੀਆਂ ਸਾਰੀਆਂ ਉਮੀਦਾਂ ਦਾ ਕਤਲ ਕਰ ਦਿੱਤਾ। ਜਿਸ ਖੇਤ ਨੂੰ ਮੈਂ ਆਪਣੀ ਜਾਨ ਵਾਂਗ ਸੰਭਾਲਿਆ ਸੀ, ਉਹ ਆਲਸ ਕਰਕੇ ਅੱਜ ਖਾਲੀ ਰਹਿ ਗਏ। ਇਹ ਗੱਲ ਪਿੰਡ ਵਿੱਚ ਫੈਲ ਗਈ। ਲੋਕਾਂ ਨੇ ਕਹਿਣਾ ਸ਼ੁਰੂ ਕਰ ਦਿੱਤਾ ਕਿ ਆਲਸੀ ਬੰਦੇ ਨੇ ਆਪਣੇ ਹੀ ਘਰ ਦੀ ਕਿਸਮਤ ਨੂੰ ਬਰਬਾਦ ਕਰ ਦਿੱਤਾ। ਦੂਜੇ ਪਾਸੇ ਜਗਦੀਪ ਦੇ ਘਰ ਵਾਲੇ ਉਸ ਤੋਂ ਉਮੀਦ ਕਰਦੇ ਸੀ ਕਿ ਉਹ ਨੌਕਰੀ ਲਈ ਅਰਜ਼ੀ ਪਾਏ। ਪਿੰਡ ਵਿੱਚ ਇੱਕ ਸਕੂਲ ਵਿੱਚ ਚੌਕੀਦਾਰ ਦੀ ਨੌਕਰੀ ਖੁੱਲ੍ਹੀ ਸੀ। ਜਗਦੀਪ ਦਾ ਮਾਮਾ ਉਸ ਲਈ ਕਹਿੰਦਾ ਸੀ, ਇਸੇ ਤਰ੍ਹਾਂ ਸੁਨਹਿਰੀ ਮੌਕਾ ਸੀ ਇਹ, ਪਰ ਤੂੰ ਪੜ੍ਹਿਆ ਤਾਂ ਨਹੀਂ, ਪਰ ਚੌਕੀਦਾਰ ਦੀ ਨੌਕਰੀ ਤਾਂ ਕਰ ਸਕਦਾ, ਘਰ ਦਾ ਖਰਚ ਹੀ ਚੱਲ ਜਾਵੇਗਾ। ਜਗਦੀਪ ਨੇ ਹੱਥ ਹਿਲਾਇਆ ਤੇ ਕਿਹਾ, ਮਾਮਾ ਜੀ, ਅੱਜ ਤਾਂ ਅਰਜ਼ੀ ਦੇਣ ਦਾ ਮਨ ਨਹੀਂ, ਕੱਲ੍ਹ ਚੱਲਾਂਗਾ। ਪਰ ਜਦੋਂ ਕੱਲ੍ਹ ਆਇਆ ਤਾਂ ਨੌਕਰੀ ਕਿਸੇ ਹੋਰ ਨੂੰ ਮਿਲ ਚੁੱਕੀ ਸੀ। ਮਾਂ ਨੇ ਰੋ ਰੋ ਕੇ ਕਿਹਾ, ਪੁੱਤ, ਤੇਰੀ ਆਲਸਤਾ ਨੇ ਸਾਨੂੰ ਰੋਟੀ ਤੋਂ ਵੀ ਵਾਂਝਾ ਕਰ ਦਿੱਤਾ। ਇੱਕ ਦਿਨ ਪਿੰਡ ਵਿੱਚ ਇੱਕ ਵੱਡਾ ਤਿਉਹਾਰ ਸੀ। ਹਰ ਘਰ ਨੇ ਮਿਲ ਕੇ ਯੋਗਦਾਨ ਪਾਇਆ। ਕਿਸੇ ਨੇ ਪੈਸਾ ਦਿੱਤਾ, ਕਿਸੇ ਨੇ ਕੋਈ ਆਟਾ ਦਾਲ, ਜੋ ਚੀਜ਼ ਸੀ ਸਭ ਕੁਝ ਦਿੱਤਾ। ਕਿਸੇ ਨੇ ਮਿਹਨਤ ਕਰਨੀ। ਗੁਰਦੀਪ ਤੇ ਜਗਦੀਪ ਨੂੰ ਵੀ ਸੱਦ ਲਿਆ, ਪਰ ਦੋਵਾਂ ਨੇ ਸੋਚਿਆ, ਮਿਹਨਤ ਕਰਨ ਵਾਲਿਆਂ ਦਾ ਕੰਮ ਉਹਨਾਂ ਨੂੰ ਕਰਨ ਦਿਓ, ਅਸੀਂ ਤਾਂ ਆਰਾਮ ਨਾਲ ਮੇਲੇ ਦੇ ਮਜ਼ੇ ਲਵਾਂਗੇ। ਜਦੋਂ ਪਿੰਡ ਵਾਲਿਆਂ ਨੂੰ ਪਤਾ ਲੱਗਾ ਕਿ ਇਹ ਦੋਵੇਂ ਕੁਝ ਨਹੀਂ ਕਰਦੇ, ਤਾਂ ਉਹਨਾਂ ਨੇ ਸਭ ਨੇ ਜ਼ੋਰ ਨਾਲ ਉਹਨਾਂ ਨੂੰ ਡਾਂਟਿਆ। ਇੱਕ ਬਜ਼ੁਰਗ ਨੇ ਕਿਹਾ, ਆਲਸੀ ਬੰਦੇ ਸਿਰਫ ਆਪਣੇ ਹੀ ਨਹੀਂ, ਪਿੰਡ ਦੇ ਵੀ ਦੁਸ਼ਮਣ ਹੁੰਦੇ ਨੇ। ਜੇ ਹਰ ਕੋਈ ਇਹਨਾਂ ਵਾਂਗ ਆਲਸੀ ਹੋਵੇ ਤਾਂ ਪਿੰਡ ਤਬਾਹ ਹੋ ਜਾਵੇਗਾ। ਦੋਵੇਂ ਦੋਸਤਾਂ ਨੇ ਸੁਣ ਕੇ ਹੱਸ ਦਿੱਤਾ। ਉਹਨਾਂ ਨੂੰ ਆਪਣੀ ਬੇਇੱਜ਼ਤੀ ਵੀ ਮਜ਼ਾਕ ਲੱਗੀ। ਕਈ ਵਾਰੀ ਉਹਨਾਂ ਦੀ ਆਲਸਤਾ ਨੇ ਉਹਨਾਂ ਨੂੰ ਭੁੱਖਾ ਵੀ ਰੱਖਿਆ। ਇੱਕ ਵਾਰ ਦੋਵੇਂ ਸ਼ਾਮ ਨੂੰ ਇਕੱਠੇ ਬੈਠੇ ਸੀ। ਘਰ ਵਿੱਚ ਰੋਟੀ ਬਣੀ ਸੀ, ਪਰ ਦੋਵਾਂ ਵਿੱਚੋਂ ਕਿਸੇ ਨੇ ਵੀ ਆਪਣਾ ਖਾਣਾ ਖਾਣ ਦੀ ਤਕਲੀਫ ਨਾ ਕੀਤੀ। ਜਗਦੀਪ ਕਹਿੰਦਾ, ਗੁਰਮੀਤ, ਤੂੰ ਰੋਟੀ ਸੇਕ ਦੇਵੇਂ ਜੇ ਮੈਂ ਸਬਜ਼ੀ ਗਰਮ ਕਰ ਲਵਾਂ। ਗੁਰਮੀਤ ਕਹਿੰਦਾ, ਨਹੀਂ, ਮੇਰਾ ਮਨ ਨਹੀਂ, ਤੂੰ ਕਰ ਲੈ। ਆਖਰ ਦੋਵੇਂ ਭੁੱਖੇ ਹੀ ਸੌਂ ਗਏ ਬਿਨਾਂ ਖਾਧੇ। ਜਦੋਂ ਸਵੇਰੇ ਉੱਠੇ ਤਾਂ ਦੋਵਾਂ ਦੇ ਪੇਟ ਗੜਗੜਾ ਕਰ ਰਹੇ ਸਨ। ਹੌਲੀ-ਹੌਲੀ ਦੋਵਾਂ ਦੀ ਆਲਸਤਾ ਇਸ ਕਦਰ ਵੱਧ ਗਈ ਕਿ ਆਪਣੀ ਸਫਾਈ ਕਰਨੀ ਵੀ ਭੁੱਲ ਗਏ। ਕੱਪੜੇ ਗੰਦੇ ਰੱਖਣ ਲੱਗ ਪਏ, ਨਾਲ ਬੇਤਰਤੀਬ ਘਰ ਵਿੱਚ ਗੰਦ ਪਾਉਣ ਲੱਗ ਪਏ। ਪਿੰਡ ਵਾਲੇ ਕਹਿਣ ਲੱਗ ਗਏ, ਇਹ ਤਾਂ ਆਲਸਤਾ ਦੀ ਮੂਰਤੀ ਬਣ ਗਏ ਨੇ। ਬੱਚੇ ਉਹਨਾਂ ਨੂੰ ਦੇਖ ਕੇ ਕਹਿੰਦੇ, ਜੇ ਅਸੀਂ ਵੀ ਆਲਸ ਬਣ ਗਏ ਤਾਂ ਸਾਡਾ ਵੀ ਇਹੋ ਜਿਹਾ ਹਾਲ ਹੋਵੇਗਾ। ਇੱਕ ਦਿਨ ਪਿੰਡ ਵਿੱਚ ਇੱਕ ਸਾਧੂ ਆਇਆ। ਉਸ ਨੇ ਲੋਕਾਂ ਨੂੰ ਪ੍ਰਵਚਨ ਦਿੱਤਾ।
ਉਹਨਾਂ ਨੇ ਲੋਕਾਂ ਨੂੰ ਪ੍ਰਵਚਨ ਦਿੱਤਾ ਕਿ ਆਲਸ ਤਾਂ ਮਨੁੱਖ ਦਾ ਸਭ ਤੋਂ ਵੱਡਾ ਦੁਸ਼ਮਣ ਹੈ। ਆਲਸੀ ਮਨੁੱਖ ਨਾ ਸਿਰਫ ਆਪਣੇ ਲਈ ਬੁਰਾ ਹੁੰਦਾ ਹੈ ਕਿ ਆਪਣੇ ਪਰਿਵਾਰ ਤੇ ਸਮਾਜ ਤੇ ਪਿੰਡ ਲਈ ਵੀ ਮੁਸੀਬਤ ਬਣਦਾ। ਜੋ ਆਲਸਤਾ ਨਹੀਂ ਛੱਡ ਸਕਦਾ, ਮਿਹਨਤ ਨਹੀਂ ਕਰਦਾ, ਉਹ ਹਮੇਸ਼ਾ ਲਈ ਜਿਉਂਦਾ ਨਹੀਂ ਰਹਿੰਦਾ। ਪਿੰਡ ਦੇ ਲੋਕ ਬੜੀ ਸ਼ਰਧਾ ਨਾਲ ਸੁਣ ਰਹੇ ਸਨ। ਗੁਰਮੀਤ ਤੇ ਜਗਦੀਪ ਵੀ ਉੱਥੇ ਬੈਠੇ ਸਨ, ਪਰ ਉਹਨਾਂ ਦੇ ਦਿਲ ਵਿੱਚ ਵੀ ਕੁਝ ਹੌਲੀ ਜਿਹੀ ਚੋਟ ਲੱਗੀ, ਪਰ ਫਿਰ ਵੀ ਉਹਨਾਂ ਨੇ ਆਪਣੇ ਆਪ ਨੂੰ ਕਿਹਾ, ਇਹ ਤਾਂ ਹਰ ਕੋਈ ਗੱਲ ਕਰਦਾ, ਸਾਡੀ ਜ਼ਿੰਦਗੀ ਤਾਂ ਵਧੀਆ ਚੱਲ ਰਹੀ ਆ। ਦੋਵੇਂ ਦੇ ਪਰਿਵਾਰ ਹੁਣ ਬਹੁਤ ਤੰਗ ਸਨ। ਉਹਨਾਂ ਨੇ ਨਿਰਣਾ ਲਿਆ ਕਿ ਜੇ ਦੋਵੇਂ ਆਲਸ ਦਾ ਨਾ ਛੱਡਣ ਤਾਂ ਉਹਨਾਂ ਨੂੰ ਘਰੋਂ ਕੱਢ ਦਿੱਤਾ ਜਾਵੇ। ਗੁਰਮੀਤ ਨੇ ਪਿਤਾ ਨੇ ਸਖਤੀ ਨਾਲ ਕਿਹਾ, ਜੇ ਤੂੰ ਖੇਤਾਂ ਵਿੱਚ ਕੰਮ ਨਾ ਕੀਤਾ ਤਾਂ ਤੈਨੂੰ ਮੈਂ ਖਾਣ ਨੂੰ ਕੁਝ ਨਹੀਂ ਦਵਾਂਗਾ। ਜਗਦੀਪ ਦੀ ਮਾਂ ਨੇ ਵੀ ਕਿਹਾ, ਜੇ ਤੂੰ ਮਿਹਨਤ ਨਾ ਕੀਤੀ ਤਾਂ ਘਰ ਦੇ ਦਰਵਾਜ਼ੇ ਤੇਰੇ ਲਈ ਹਮੇਸ਼ਾ ਲਈ ਬੰਦ ਨੇ। ਜੇਕਰ ਤੁਸੀਂ ਇਸ ਕਹਾਣੀ ਦਾ ਅਗਲਾ ਪਾਰਟ ਸੁਣਨਾ ਚਾਹੁੰਦੇ ਹੋ ਤਾਂ ਕੱਲ੍ਹ ਵਾਲੀ ਵੀਡੀਓ ਨੂੰ ਜ਼ਰੂਰ ਸੁਣਨਾ ਜੀ। ਅਸੀਂ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਇਸ ਕਹਾਣੀ ਦਾ ਅਗਲਾ ਪਾਰਟ ਲੈ ਕੇ ਆਵਾਂਗੇ। ਸਾਡੇ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਮਿਲਦੇ ਆ ਕੱਲ੍ਹ ਵਾਲੀ ਵੀਡੀਓ ਦੇ ਵਿੱਚ, ਜਦ ਤੱਕ ਲਈ ਧੰਨਵਾਦ।